ਨਾਮ ਹੈ ਜੀ?
ਮੇਰਾ ਨਾਮ ਪ੍ਰਦੀਪ ਸਿੰਘ ਜੀ।
ਹਾਂ, ਡੈਥ ਹੋਈ ਜਿਹਨੇ ਕੀ ਲੱਗਦੀ ਸੀ ਤੁਹਾਡੇ?
ਮੇਰੇ ਬ੍ਰਦਰ ਸੀ।
ਕੀ ਨਾਮ ਸੀ ਨਾ?
ਜਗਦੀਪ ਸਿੰਘ।
ਕੀ ਗੱਲ ਕੀ ਹੋਈ ਸੀ?
ਕੁਛ ਨਹੀਂ, ਉਹ ਪੁਰਾਣੀ ਰੰਜਿਸ਼ ਸੀਗੀ ਪਿੰਡ 'ਚ ਤੇ ਉਹ ਸੁਬਾਹ ਪਿੰਡ 'ਚ ਜਾਂਦਾ ਸੀ ਇਕੱਲਾ ਮੋਟਰਸਾਈਕਲ ਤੇ, ਨਹਾਤਾ ਸੀਗਾ, ਉਹਨਾਂ ਨੇ ਘੇਰ ਕੇ ਕਿਰਚ ਮਾਰੀ ਗਲ 'ਚ, ਮੌਤ ਹੋ ਗਈ।
ਕਿੰਨੇ ਕੁ ਜਾਣੇ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਸੀ?
ਉਹ ਤਿੰਨ ਜਣੇ, ਤਿੰਨ ਚਾਰ ਜਣੇ।
ਪਿੰਡ ਦੇ ਹੀ ਰਹਿਣ ਵਾਲੇ ਨੇ?
ਪਿੰਡ ਦੇ ਆ, ਇੱਕੇ ਪਰਿਵਾਰ ਦੇ ਸੀ ਤਿੰਨੇ ਪਿਓ ਪੁੱਤ।
ਇਹ ਕਦੋਂ ਕੁ ਦੀ ਰੰਜਿਸ਼ ਚੱਲਦੀ ਹੁੰਦੀ ਸੀ?
ਇਹ ਪੁਰਾਣੀ ਹੈ ਜੀ।
ਕਿੰਨੇ ਕੁ ਵਜੇ ਹੋਈ ਘਟਨਾ ਜੀ?
ਸੁਬਾਹ 8, 8:15 ਦਾ ਟਾਈਮ ਸੀ।
ਇਕੱਲਾ ਹੀ ਸੀਗਾ ਜਦੋਂ ਇੱਥੋਂ ਗਿਆ?
ਇਕੱਲਾ ਹੀ।
ਕੰਮ ਕੀ ਕਰਦਾ ਸੀ ਜੀ?
ਕੋਈ ਨਹੀਂ, ਖੇਤੀਬਾੜੀ ਕਰਦਾ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਉਹਦੇ ਬਾਅਦ ਮੰਮੀ ਡੈਡੀ ਰਹਿ ਗਏ।
ਵਿਆਹ ਹੋਇਆ ਸੀ ਜੀ?
ਨਹੀਂ ਜੀ।
ਨਾਮ ਹੈ ਜੀ ਤੁਹਾਡਾ?
ਸੁਖਵੰਤ ਸਿੰਘ ਮੈਂਬਰ ਜੀ।
ਆਹ ਕੀ ਘਟਨਾ ਹੋਈ ਇੱਥੇ?
ਇਹਨਾਂ ਹੀ ਪਿੱਛੇ ਕੋਈ ਮਾੜੇ ਮੋਟੇ ਇਹਨਾਂ ਹੀ ਰਹਿੰਦਾ ਸੀਗੀ ਤੇ ਦੁਕਾਨ ਤੋਂ ਨਿਕਲਿਆ, ਇੱਕ ਭਰਾ ਦੁਕਾਨ ਦੇ ਮਗਰ ਖੜਾ ਹੈ, ਇੱਕ ਇੱਥੇ ਖੜਾ, ਨਾਲ ਹੀ ਪਿਓ ਆ, ਤੇ ਤਿੰਨਾਂ ਨੇ ਆ ਕੇ ਆ ਮੋੜ ਤੇ ਇਹਨਾਂ ਨੂੰ ਉਹਦੇ ਮਾਰਿਆ ਜੀ।
ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸੀਗਾ ਜੀ ਹਰਦੀਪ, ਦੀਪ ਦੀਪ ਕਹਿੰਦੇ ਆ ਜੀ।
ਕਿੰਨੀ ਕੁ ਉਮਰ ਸੀ?
ਜਗਦੀਪ, 35 ਸਾਲ।
ਮਾਰਿਆ ਕਾਹਦੇ ਨਾਲ, ਕੋਈ ਪਤਾ?
ਕਰਦ ਉਹ ਕਰ ਚ ਮਾਰੀ ਜੀ।
ਕੋਈ ਰੰਜਿਸ਼ ਰੰਜਿਸ਼ ਸੀ?
ਪਤਾ ਨਹੀਂ ਜੀ, ਪੁਰਾਣੀ ਹੋਵੇ ਤਾਂ ਹੋਵੇ ਇਹਨਾਂ ਦੀ, ਸਾਡੇ ਕੋਲੇ ਨਹੀਂ ਆਈ ਅਜੇ ਤੱਕ। ਤੇ ਪੰਚਾਇਤੀ ਫੈਸਲਾ ਸੀਗਾ ਜੀ 8:30 ਦਾ, 8:19 ਤੇ ਵਾਕਾ ਆ।
ਅੱਛਾ, ਸਵੇਰੇ 8 ਨੂੰ?
ਹਾਂ, ਸਵੇਰੇ 8:19।
ਔਰ ਕੀ ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਤੇ ਕੱਲਾ ਮਾਂ ਪਿਓ ਹੀ ਹੈ ਜੀ, ਕੱਲਾ ਹੀ ਸੀ ਘਰੇ ਮੁੰਡਾ।
ਵਿਆਹਿਆ ਸੀਗਾ ਜਾਂ ਕੁਆਰਾ ਹੀ ਸੀਗਾ?
ਨਹੀਂ ਵਿਆਹਿਆ ਜੀ। ਕੁਆਰਾ ਸੀ।
ਉਮਰ ਕਿੰਨੀ ਕੁ ਸੀ ਇਹਦੀ?
ਉਮਰ 35 ਸਾਲ ਜੀ।
35 ਸਾਲ।
ਰੇਸ਼ਮ ਸਿੰਘ ਜੀ।
ਆ ਕੀ ਘਟਨਾ ਹੋਈ ਅੱਜ?
ਵੀਰੇ, ਸਾਨੂੰ ਤਾਂ ਇੰਨੀ ਬਾਹਰੀ ਨੌਲੇਜ ਨਹੀਂ, ਕੋਈ ਮਾੜਾ ਮੋਟਾ ਇਹਨਾਂ ਦਾ ਕੋਈ ਪਹਿਲਾਂ ਦਾ ਚੱਕਰ ਚੱਲਦਾ ਚਾਰਾਂ ਦਿਨਾਂ ਦਾ, ਤੇ ਇੰਨੇ ਚ ਇਹਨਾਂ ਦਾ ਕੋਈ ਮਾੜਾ ਮੋਟਾ ਖਟਮਟਾ ਹੋ ਗਿਆ ਤਾਂ ਸਾਡੇ 12 ਜਾ ਕੇ ਤੇ ਡਿੱਗ ਪਿਆ, ਇੱਥੇ ਆ ਕੇ ਘਰੇ ਵੜ ਗਿਆ ਵੀਰੇ। ਤੇ ਅਸੀਂ ਬਸ ਹੁਣ ਚੱਕ ਵਾ ਬੰਦੇ ਪੈ ਗਏ, ਬੁੜੀਆਂ ਰੌਲਾ ਪਾਉਣ ਲੱਗ ਪਈਆਂ, ਅਸੀਂ ਉਹਨੂੰ ਵੇਖਿਆ ਤੇ ਇੰਨੇ ਚ ਉਹਨਾਂ ਦੇ ਘਰੇ ਫੋਨ ਕਰਤਾ ਜੀ। ਬਸ ਇੰਨੇ ਚ ਉਹਨਾਂ ਨੂੰ ਕਾਰ ਚ ਪਾ ਕੇ ਲੈ ਗਏ ਵੀਰੇ ਬਸ।
ਡੈਥ ਹੋ ਗਈ ਜੀ?
ਹਾਂਜੀ, ਉਹਦੀ ਮੌਤ ਜਾ ਕੇ ਉੱਥੇ ਹੋ ਗਈ ਹਸਪਤਾਲ ਚ।
ਕਿੰਨੀ ਕੁ ਉਮਰ ਸੀ ਇਹਦੀ?
ਆਹੀ 30 32 ਸਾਲ ਦੀ ਉਮਰ ਹੋਊਗੀ।
ਕੀ ਨਾਮ ਕੀ ਸੀ ਇਹਨਾਂ ਦਾ?
ਇਹ ਜਗਦੀਪ ਆਂਦੇ ਜੀ, ਹਾਂਜੀ।
ਇਹ ਰੰਜਿਸ਼ ਰੰਜਿਸ਼ ਸੀ?
ਹਾਂ, ਪਹਿਲਾਂ ਵੀਰੇ ਮਾੜੀ ਮੋਟੀ ਕੋਈ ਹੋਊਗਾ, ਕੋਈ ਆਖੀ ਜਾਂਦੇ ਵੀ ਚੱਕਰ ਸੀ ਕੋਈ ਫੋਨ ਫਾਨ ਦਾ, ਪਤਾ ਨਹੀਂ ਕੀ ਚੱਕਰ ਆਖੀ ਜਾਂਦੇ ਸੀ। ਹਾਂ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਆਹੀ ਬਾਈ 9 ਵਜੇ, 9 9:30 ਵਜੇ ਤੇ ਬਸ ਇੱਥੇ ਜੇ ਟਾਈਮ ਹਾਂਜੀ, ਸੁਬਾਹ ਜੀ।
ਅੱਜ ਸਵੇਰ ਦੀ?
ਹਾਂਜੀ।